ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਧਿਆਨ ਦੇ ਰਾਹੀਂ ਕਿਸ ਤਰ੍ਹਾਂ ਦੀਆਂ ਸ਼ਕਤੀਆਂ ਪ੍ਰਾਪਤ ਹੁੰਦੀਆਂ ਹਨ, ਧਿਆਨ ਦੇ ਰਾਹੀਂ ਤੁਸੀਂ ਕਿਵੇਂ ਸ਼ਕਤੀਆਂ ਨੂੰ ਪ੍ਰਾਪਤ ਕਰਦੇ ਹੋ, ਤੁਸੀਂ ਤੁਹਾਡੇ ਤੁਸੀਂ ਜ਼ਿੰਦਗੀ 'ਚ ਕਿਵੇਂ ਚਮਤਕਾਰਾਂ ਨੂੰ ਪ੍ਰਾਪਤ ਕਰ ਸਕਦੇ ਹੋ। ਸੋ ਦੋਸਤੋ, ਬਹੁਤ ਸਾਰੀਆਂ ਸੋਸ਼ਲ ਮੀਡੀਆ ਉੱਤੇ ਵੀਡੀਓਜ਼ ਪਈਆਂ ਹਨ, ਚਮਤਕਾਰ ਹੁੰਦੇ ਹਨ, ਤੁਸੀਂ ਸ਼ਕਤੀਆਂ ਪ੍ਰਾਪਤ ਕਰ ਸਕਦੇ ਹੋ, ਆਹ ਪਾਠ ਕਰੋ, ਫਲਾਨਾ ਪਾਠ ਕਰੋ, ਫਲਾਨੇ ਮੰਤਰ ਦਾ ਜਾਪ ਕਰੋ, ਇਸ ਤਰ੍ਹਾਂ ਦੀਆਂ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਮਿਲ ਜਾਣਗੀਆਂ। ਸੋ ਬਿਨਾਂ ਅਭਿਆਸ ਤੋਂ, ਬਿਨਾਂ ਧਿਆਨ ਤੋਂ, ਬਿਨਾਂ ਕਿਸੇ ਮਾਨਸਿਕ ਅਭਿਆਸ ਤੋਂ ਤੁਸੀਂ ਇਹਨਾਂ ਸ਼ਕਤੀਆਂ ਨੂੰ ਪ੍ਰਾਪਤ ਨਹੀਂ ਕਰ ਸਕਦੇ। ਸੋ ਅਗਰ ਤੁਸੀਂ ਧਿਆਨ ਕਰਦੇ ਹੋ, ਤੁਹਾਡੇ ਅੰਦਰ ਕਿਸ ਤਰ੍ਹਾਂ ਦੀਆਂ ਸ਼ਕਤੀਆਂ ਦਾ ਅਨੁਭਵ ਤੁਹਾਨੂੰ ਹੋ ਸਕਦਾ ਹੈ, ਤੁਸੀਂ ਕਿਸ ਤਰ੍ਹਾਂ ਦੀਆਂ ਸ਼ਕਤੀਆਂ ਨੂੰ ਪ੍ਰਾਪਤ ਕਰ ਸਕਦੇ ਹੋ। ਬਸ ਕਰਮ ਕਾਂਡ ਤੋਂ ਬਚ ਕੇ, ਪਾਸੇ ਹੋ ਕੇ, ਕਿਸੇ ਵੀ ਖਿਆਲ ਤੋਂ ਬਗੈਰ ਤੁਸੀਂ ਸ਼ਕਤੀਆਂ ਨੂੰ ਕਿਵੇਂ ਐਕਟਿਵ ਕਰਨਾ ਹੈ, ਸੋ ਉਹ ਸ਼ਕਤੀਆਂ ਨੂੰ ਐਕਟਿਵ ਕਰਨ ਦੀਆਂ ਵਿਧੀਆਂ ਕੀ ਹਨ। ਸੋ ਅੱਜ ਅਸੀਂ ਤੁਹਾਡੇ ਨਾਲ ਇਹ ਬਹੁਤ ਲੰਬੀ ਵੀਡੀਓ ਨਹੀਂ ਲੈ ਕੇ ਜਾਵਾਂਗੇ, ਪਰ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ, ਪੂਰਾ ਜ਼ਰੂਰ ਸੁਣਨਾ। ਤੁਸੀਂ ਕਿਸ ਤਰ੍ਹਾਂ ਦੀਆਂ ਸ਼ਕਤੀਆਂ ਦਾ ਅਨੁਭਵ ਕਰ ਸਕਦੇ ਹੋ, ਤੁਹਾਡੇ ਖਿਆਲਾਂ ਦੇ ਵਿੱਚ ਕਿਸ ਤਰ੍ਹਾਂ ਦਾ ਅਨੁਭਵ ਤੁਹਾਨੂੰ ਪ੍ਰਾਪਤ ਹੋ ਸਕਦਾ ਹੈ, ਉਹ ਅਨੁਭਵਾਂ ਨੂੰ ਤੁਸੀਂ ਆਪਣੇ ਚੇਤਿਆਂ ਤੱਕ ਰੱਖਣਾ, ਆਪਣੇ ਖਿਆਲਾਂ ਤੱਕ ਰੱਖਣਾ, ਕਿਸੇ ਨਾਲ ਬਹੁਤਾ ਰੌਲਾ ਨਹੀਂ ਪਾਉਣਾ, ਬਿਲਕੁਲ ਆਪਣੇ ਆਪ ਤੱਕ ਰੱਖਣਾ, ਉਹਨਾਂ ਨੂੰ ਆਪਣੇ ਲਈ ਵਰਤਣਾ, ਕਿਸੇ ਦਾ ਮਾੜਾ ਲਈ ਨਹੀਂ ਵਰਤਣਾ। ਇਹ ਸ਼ਕਤੀਆਂ ਸਭ ਨੂੰ ਪ੍ਰਾਪਤ ਹੁੰਦੀਆਂ ਨੇ ਜੋ ਧਿਆਨ ਕਰਦੇ ਹਨ। ਸੋ ਚੰਗੇ ਦਾ ਚੰਗਾ ਤੇ ਮਾੜੇ ਦਾ ਮਾੜਾ। ਸੋ ਇਹ ਇੱਕ ਕਰਮ ਦੀ ਪ੍ਰਕਿਰਿਆ ਹੈ। ਧਿਆਨ ਦੇ ਰਾਹੀਂ ਤੁਸੀਂ ਜਦੋਂ ਵੀ ਆਪਣੇ ਮਨ ਨੂੰ ਸ਼ਾਂਤ ਕਰਦੇ ਹੋ, ਤੁਹਾਡੀ ਅੰਦਰ ਦੀ ਊਰਜਾ, ਜੋ ਅੰਦਰ ਦੀ ਬ੍ਰਹਮ ਸ਼ਕਤੀ ਹੈ, ਜੋ ਤੁਹਾਡੇ ਜਨਨ ਅੰਗ ਦੇ ਉੱਤੇ ਬਰਾਜੀ ਹੋਈ ਹੈ ਤੇ ਉਸ ਜਗ੍ਹਾ ਦੇ ਉੱਤੇ ਦਬੀ ਹੋਈ ਹੈ, ਸੁੱਤੀ ਹੋਈ ਹੈ, ਜਿਸ ਨੂੰ ਅਸੀਂ ਸਿਰਫ ਤੇ ਸਿਰਫ ਹੁਣ ਤੱਕ ਜੋ ਅੱਜ ਦਾ ਮਨੁੱਖ ਹੈ, ਜੋ ਇਸ ਸਮੇਂ ਦਾ, ਇਸ ਕਾਲ ਦਾ, ਇਸ ਯੁੱਗ ਦਾ ਮਨੁੱਖ ਹੈ, ਉਸ ਨੂੰ ਉਸ ਸ਼ਕਤੀ ਨੂੰ ਸਿਰਫ ਸੈਕਸ਼ੂਅਲ ਐਕਟੀਵਿਟੀ ਦੇ ਲਈ ਹੀ ਵਰਤਦਾ ਆਇਆ ਹੈ। ਜੇਕਰ ਮਨੁੱਖ ਆਪਣੀਆਂ ਇਹਨਾਂ ਸ਼ਕਤੀਆਂ ਨੂੰ ਸਮਝ ਲੈਂਦਾ ਹੈ, ਅਨੁਭਵ ਕਰ ਲੈਂਦਾ ਹੈ, ਤਾਂ ਉਹ ਇਸ ਸੰਸਾਰ ਦੇ ਵਿੱਚ ਬਹੁਤ ਸਾਰਾ ਬਹੁਤ ਕੁਝ ਪ੍ਰਾਪਤ ਕਰ ਸਕਦਾ ਹੈ। ਸੋ ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਨੂੰ ਵੀ ਇਹਨਾਂ ਸ਼ਕਤੀਆਂ ਦਾ ਅਨੁਭਵ ਹੋਵੇ, ਇਸ ਊਰਜਾ ਨੂੰ, ਇਹ ਜੋ ਸੈਕਸ਼ੂਅਲ ਐਕਟੀਵਿਟੀ ਲਈ ਵਰਤੇ, ਇਸ ਊਰਜਾ ਨੂੰ ਉਤਾਂਹ ਚੱਕ ਕੇ ਆਪਣੇ ਤੀਸਰੇ ਨੇਤਰ ਦੇ ਉੱਤੇ ਤੁਸੀਂ ਇਸ ਨੂੰ ਲੈ ਆਵੋ, ਆਪਣੇ ਸਹਸਤਰਾ ਚੱਕਰ ਉੱਤੇ ਇਸ ਨੂੰ ਲੈ ਆਵੋ, ਤਾਂ ਤੁਸੀਂ ਕਿਹੜੀਆਂ ਸ਼ਕਤੀਆਂ ਨੂੰ ਪ੍ਰਾਪਤ ਕਰੋਗੇ। ਸੋ ਦੋਸਤੋ, ਅੱਜ ਅਸੀਂ ਜੋ ਤੁਹਾਡੇ ਨਾਲ ਇਹ ਕਨਸੈਪਟ ਲੈ ਕੇ ਆਏ ਹਾਂ, ਬਹੁਤ ਸਾਰੇ ਸਵਾਲ ਤੁਹਾਡੇ ਕੋਲੇ ਆਏ ਨੇ ਵੀ ਕੀ ਧਿਆਨ ਦੇ ਨਾਲ ਸ਼ਕਤੀਆਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਹਨ। ਸੋ ਦੋਸਤੋ, ਜਦੋਂ ਤੁਸੀਂ ਧਿਆਨ ਦੇ ਵਿੱਚ ਉਤਰਦੇ ਹੋ, ਸਭ ਤੋਂ ਪਹਿਲਾਂ ਤਾਂ ਤੁਹਾਡੇ ਮਨ ਦੇ ਵਿਕਾਰ ਮਰਨੇ ਸ਼ੁਰੂ ਹੋ ਜਾਂਦੇ ਆ। ਜੋ ਮਨ ਦੇ ਵਿੱਚ ਮਾੜੀਆਂ ਮਾੜੇ ਖਿਆਲ ਆਉਂਦੇ ਹਨ, ਮਾੜੀਆਂ ਗੱਲਾਂ ਆਉਂਦੀਆਂ, ਡਰ ਆਉਂਦਾ ਹੈ, ਚਿੰਤਾ ਆਉਂਦੀ ਹੈ, ਉਹ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਤੁਹਾਡੇ ਸਰੀਰ ਦੀਆਂ ਬਿਮਾਰੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ, ਤੁਹਾਡਾ ਸਰੀਰ ਨਿਰੋਗ ਹੋਣਾ ਸ਼ੁਰੂ ਹੋ ਜਾਂਦਾ, ਰੋਗਾਂ ਤੋਂ ਰਹਿਤ ਹੋਣਾ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਬਾਅਦ ਤੁਹਾਡੇ ਸਮਾਜ ਦੇ ਵਿੱਚ ਜੋ ਤੁਹਾਡੇ ਨਾਲ ਕੁਝ ਮਾੜਾ ਹੋ ਰਿਹਾ, ਕੁਝ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਕੁਝ ਲੋਕਾਂ ਲੋਕਾਂ ਦੇ ਨਾਲ ਰਹਿਣ ਨਾਲ ਤੁਹਾਡੇ ਜੀਵਨ ਦੇ ਵਿੱਚ ਤੰਗੀਆਂ ਹਨ, ਡਿਸਟਰਬੈਂਸ ਹੈ, ਤੇ ਉਹ ਚੀਜ਼ਾਂ ਤੁਹਾਡੇ ਜੀਵਨ ਦੇ ਵਿੱਚ ਸਹੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਜਦੋਂ ਤੁਸੀਂ ਧਿਆਨ ਦੀ ਗਹਿਰਾਈ ਦੇ ਵਿੱਚ ਉਤਰਦੇ ਹੋ, ਤੁਹਾਡੀ ਚੇਤਨਾ ਮਜ਼ਬੂਤ ਹੋ ਜਾਂਦੀ ਹੈ, ਤੁਹਾਡੇ ਖਿਆਲ ਘੱਟ, ਖਿਆਲਾਂ ਦੇ ਵਿੱਚ ਸਕਾਰਾਤਮਕਤਾ ਆ ਜਾਂਦੀ ਹੈ, ਤੁਹਾਡੇ ਵਿਚਾਰ ਖਤਮ ਹੋਣੇ ਸ਼ੁਰੂ ਹੋ ਜਾਂਦੇ, ਤੁਹਾਡਾ ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ। ਉਦੋਂ ਤੁਹਾਡੇ ਅੰਦਰ ਬ੍ਰਹਮ ਦੀਆਂ ਸ਼ਕਤੀਆਂ ਐਕਟਿਵ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤੁਹਾਡੀ ਰਸਨਾ ਚੋਂ ਨਿਕਲਣ ਵਾਲੇ ਬੋਲ, ਜੋ ਤੁਸੀਂ ਆਪਣੀ ਰਸਨਾ ਵਿੱਚੋਂ ਬੋਲ ਬੋਲਦੇ ਹੋ, ਉਹ ਸੱਚ ਹੋਣੇ ਸ਼ੁਰੂ ਹੋ ਜਾਂਦੇ ਹਨ। ਸੋ ਇਹ ਗੁਣ ਬਹੁਤ ਸਾਰੇ ਲੋਕਾਂ ਦੇ ਵਿੱਚ ਹੁੰਦੇ ਹਨ ਜੋ ਧਿਆਨ ਨਹੀਂ ਵੀ ਕਰਦੇ, ਉਹ ਇੱਕ ਕੁਦਰਤੀ ਤੌਰ ਤੇ ਉਹਨਾਂ 'ਚ ਇਹ ਗੁਣ ਹੁੰਦਾ ਹੈ। ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਇਹ ਚੇਤਨਾ ਉਹਨਾਂ ਦੀ ਇੰਨੀ ਕੁ ਸਟਰੋਂਗ ਹੁੰਦੀ ਹੈ, ਉਹਨਾਂ ਦੀ ਸਿਕਸ ਸੈਂਸ ਇੰਨੀ ਸਟਰੋਂਗ ਹੁੰਦੀ ਹੈ ਕਿ ਉਹ ਇਸ ਸ਼ਕਤੀ ਨੂੰ ਐਕਟਿਵ ਕਰ ਉਹਨਾਂ ਦੇ ਬਚਪਨ ਤੋਂ ਹੀ ਹੋਈ ਹੁੰਦੀ ਹੈ। ਤੁਹਾਡੀ ਰਸਨਾ ਚੋਂ ਨਿਕਲਣ ਵਾਲੇ ਬੋਲ ਤੁਹਾਨੂੰ ਸੱਚ ਹੋਣੇ ਸ਼ੁਰੂ ਹੋ ਜਾਣੇ, ਇਹ ਪਹਿਲਾ ਪਹਿਲੀ ਗੱਲ ਹੈ। ਜਦੋਂ ਤੋਂ ਅਸੀਂ ਧਿਆਨ ਦੀ ਗਹਿਰਾਈ 'ਚ ਉਤਰੋਗੇ, ਤੁਹਾਡੀ ਰਸਨਾ ਦੇ ਵਿੱਚੋਂ ਨਿਕਲਣ ਵਾਲੇ ਬੋਲ ਸੱਚ ਹੋਣੇ ਸ਼ੁਰੂ ਹੋ ਜਾਂਦੇ ਹਨ। ਦੂਸਰੀ ਗੱਲ, ਜਿਉਂ-ਜਿਉਂ ਤੁਸੀਂ ਮਨ ਦੀਆਂ ਗਹਿਰਾਈਆਂ ਦੇ ਵਿੱਚ ਉਤਰਦੇ ਜਾਓਗੇ, ਧਿਆਨ ਦੇ ਵਿੱਚ ਹੋਰ ਗਹਿਰਾ ਉਤਰਦੇ ਜਾਓਗੇ, ਤੇ ਜਦੋਂ ਤੁਹਾਡੀ ਊਰਜਾ, ਤੁਹਾਡੀ ਬ੍ਰਹਮ ਦੀ ਊਰਜਾ ਤੁਹਾਡੇ ਹਿਰਦੇ ਤੱਕ ਆਵੇਗੀ, ਉਦੋਂ ਤੁਹਾਨੂੰ ਆਸੇ-ਪਾਸੇ ਦੇ ਵਿੱਚੋਂ ਨੈਗੇਟਿਵ ਤੇ ਪੋਜ਼ਿਟਿਵ ਐਨਰਜੀ ਦਾ ਆਭਾਸ ਹੋਣਾ ਸ਼ੁਰੂ ਹੋ ਜਾਵੇਗਾ। ਕਹਿਣ ਤੋਂ ਭਾਵ ਤੁਹਾਨੂੰ ਇਹ ਮਹਿਸੂਸ ਹੋਣਾ ਹੋ ਜੇ ਸ਼ੁਰੂ ਹੋ ਜਾਵੇਗਾ ਕਿਹੜਾ ਇਨਸਾਨ ਤੁਹਾਡੇ ਲਈ ਸੱਚਾ ਹੈ ਤੇ ਕਿਹੜਾ ਝੂਠਾ ਹੈ। ਇਹ ਜਦੋਂ ਤੁਹਾਡੀ ਊਰਜਾ ਤੁਹਾਡੇ ਹਿਰਦੇ ਦੇ ਉੱਤੇ ਚੋਟ ਕਰਦੀ ਹੈ, ਤੁਹਾਡੇ ਦਿਲ ਦੇ ਵਿੱਚ, ਹਿਰਦੇ ਦੇ ਵਿੱਚ ਲੋਕਾਂ ਦੇ ਸਮਾਜ ਦੇ ਪ੍ਰਤੀ ਪਿਆਰ ਆਉਣਾ ਸ਼ੁਰੂ ਹੋ ਜਾਂਦਾ ਤੇ ਤੁਹਾਨੂੰ ਇਹ ਅਨੁਭਵ ਹੋਣਾ ਸ਼ੁਰੂ ਹੋ ਜਾਂਦਾ ਹੈ ਕਿਹੜਾ ਇਨਸਾਨ ਤੁਹਾਡੇ ਲਈ ਸਹੀ ਹੈ ਤੇ ਕਿਹੜਾ ਗਲਤ ਹੈ, ਕਿਹੜਾ ਤੁਹਾਡੇ ਲਈ ਨੈਗੇਟਿਵ ਹੈ ਤੇ ਕਿਹੜਾ ਪੋਜ਼ਿਟਿਵ ਹੈ, ਤੁਹਾਨੂੰ ਕਿ ਤੁਹਾਡਾ ਤੁਹਾਨੂੰ ਕਿਹੜਾ ਇਨਸਾਨ ਸੱਚੇ ਦਿਲੋਂ ਪਿਆਰ ਕਰਦਾ ਹੈ, ਕਿਹੜਾ ਉੱਪਰਲੇ ਮਨੋਂ ਪਿਆਰ ਕਰਦਾ ਹੈ। ਇਹ ਜਦੋਂ ਤੁਹਾਡੀ ਊਰਜਾ ਹਿਰਦੇ ਉੱਤੇ ਚੋਟ ਕਰਦੀ ਹੈ, ਹਿਰਦੇ ਦੀ ਸ਼ਕਤੀ ਜਦੋਂ ਤੁਹਾਡੀ ਐਕਟਿਵ ਹੁੰਦੀ ਹੈ, ਅਨੰਤਾ ਚੱਕਰ ਐਕਟਿਵ ਹੁੰਦਾ ਹੈ, ਉਦੋਂ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਤੁਹਾਡੀ ਚੋ ਊਰਜਾ ਨਾਭੀ ਦੇ ਜਾ ਕੇ ਚੋਟ ਕਰਦੀ ਹੈ, ਤੁਹਾਡੇ ਅੰਦਰ ਕੁਝ ਨਵਾਂ ਸਿੱਖਣ ਦੀ, ਨਵਾਂ ਕਰਨ ਦੀ ਕਲਾ ਆਉਣੀ ਸ਼ੁਰੂ ਹੋ ਜਾਂਦੀ, ਕੁਝ ਤੁਹਾਡੇ ਖਿਆਲਾਂ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ। ਇਹ ਤੁਹਾਡੇ ਤੁਸੀਂ ਜੋ ਵੀ ਕੰਮ ਕਰਦੇ ਹੋ ਉਹ ਸਹੀ ਹੁੰਦਾ ਹੈ, ਤੁਹਾਡੇ ਤੋਂ ਕੁਝ ਵੀ ਗਲਤ ਹੋਣਾ ਬੰਦ ਹੋ ਜਾਂਦਾ ਹੈ। ਜਦੋਂ ਤੁਹਾਡੀ ਊਰਜਾ ਇਸ ਕੰਠ ਚੱਕਰ ਤੇ ਆਉਂਦੀ ਹੈ, ਇੱਥੇ ਤੁਸੀਂ ਇਹ ਚੱਕਰ ਦੀ ਐਕਟਿਵ ਕਰਦੇ ਹੋ, ਇਸ ਊਰਜਾ ਇੱਥੇ ਤੁਹਾਡੀ ਊਰਜਾ ਪੁੱਜਦੀ ਹੈ, ਤਾਂ ਉਹ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਹਾਂ ਕਿ ਤੁਹਾਡੇ ਬੋਲ ਸੱਚ ਹੋਣੇ ਸ਼ੁਰੂ ਹੋ ਜਾਂਦੇ ਹਨ। ਉਸ ਤੋਂ ਬਾਅਦ ਜਦੋਂ ਤੁਹਾਡੀ ਊਰਜਾ ਤੀਸਰੇ ਨੇਤਰ ਤੇ ਸ਼ੁਰੂ ਹੋ ਜਾਂਦੀ ਹੈ, ਆ ਚੋਟ ਕਰਦੀ ਇਸ ਜਗ੍ਹਾ ਦੇ ਉੱਤੇ, ਇਸ ਨੂੰ ਆਗਿਆ ਚੱਕਰ ਬੋਲਦੇ ਹਨ। ਆਗਿਆ ਦਾ ਭਾਵ ਆਰਡਰ, ਆਰਡਰ ਦਾ ਚੱਕਰ ਬੋਲਦੇ ਹਨ। ਤੁਸੀਂ ਭਵਿੱਖ ਦੇ ਨਾਲ ਸੰਬੰਧਿਤ ਘਟਨਾਵਾਂ ਨੂੰ ਵੇਖਣ ਦੀ ਸ਼ਕਤੀ ਨੂੰ ਪ੍ਰਾਪਤ ਕਰ ਸਕਦੇ ਹੋ। ਤੁਹਾਡੇ ਜੀਵਨ ਦੇ ਵਿੱਚ ਕੀ ਵਾਪਰਨ ਵਾਲਾ, ਤੁਹਾਡੇ ਸਕੇ ਸੰਬੰਧੀ ਹੋਰ ਭੈਣ ਭਰਾਵਾਂ ਦੇ ਜੀਵਨ ਵਿੱਚ ਕੀ ਵਾਪਰਨ ਵਾਲਾ, ਜੋ ਵੀ ਇਨਸਾਨ ਤੁਹਾਡੇ ਕੰਟੈਕਟ ਵਿੱਚ ਆਵੇਗਾ ਉਸ ਦੇ ਜੀਵਨ ਦੇ ਨਾਲ ਸੰਬੰਧਿਤ ਤੁਹਾਨੂੰ ਭਵਿੱਖ ਦੀਆਂ ਘਟਨਾਵਾਂ ਦਾ ਅਨੁਭਵ ਹੋਣਾ ਸ਼ੁਰੂ ਹੋ ਜਾਵੇਗਾ। ਅਲੱਗ-ਅਲੱਗ ਲੋਕਾਂ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਇਹ ਅਨੁਭਵ ਹੋਣਾ ਸ਼ੁਰੂ ਹੁੰਦਾ ਹੈ। ਜ਼ਰੂਰੀ ਨਹੀਂ ਅੱਜ ਤੁਹਾਨੂੰ ਕੋਈ ਆ ਕੇ ਆ ਕੇ ਪੁੱਛ ਕਵੇ ਵੀ ਮੇਰੇ ਬਾਰੇ ਦੱਸ ਜੇ ਤੇਰੇ ਵਿੱਚ ਇੰਨੀ ਸ਼ਕਤੀ ਹੈ, ਇਸ ਤਰ੍ਹਾਂ ਨਹੀਂ ਹੋਵੇਗਾ। ਇੱਥੇ ਤਰਕਸ਼ੀਲੀ ਲੋਕ ਬੜੇ ਆਉਂਦੇ ਹਨ, ਆਪਦੇ ਬੜੇ ਬੜੇ ਵਿਗਿਆਨੀ ਕਹਾਉਂਦੇ ਹਨ ਵੀ ਹਾਂ ਅਸੀਂ ਬਹੁਤ ਤਕੜੇ ਵਿਗਿਆਨੀ, ਵਿਗਿਆਨ ਬਾਰੇ ਅਸੀਂ ਬਹੁਤ ਕੁਝ ਜਾਣਦੇ ਹਾਂ, ਪਤਾ ਉਹਨੂੰ ਕੱਖ ਵਿਗਿਆਨ ਤਾਂ ਨਹੀਂ, ਅਧਿਆਤਮਿਕ ਤਾਂ ਬਹੁਤ ਦੂਰ ਦੀ ਗੱਲ ਹੁੰਦੀ ਹੈ। ਉਹ ਲੋਕ ਤੁਹਾਡੇ ਨਾਲ ਆ ਕੇ ਟੀਚਰਬਾਜ਼ੀ ਕਰਨਗੇ ਵੀ ਸਾਨੂੰ ਦੱਸ ਸਾਡੇ ਜੀਵਨ 'ਚ ਕੀ ਹੋ ਸਕਦਾ, ਤੇ ਐਡਾ ਹੀ ਤਕੜਾ ਹੈਗਾ। ਸੋ ਇਸ ਤਰ੍ਹਾਂ ਦੇ ਲੋਕਾਂ ਤੋਂ ਪਰਹੇਜ਼ ਕਰੋ, ਆਪਣੇ ਆਪ ਦੇ ਵਿੱਚ ਰਹੋ, ਆਪਣੀ ਮਸਤੀ ਦੇ ਵਿੱਚ ਰਹੋ। ਇਹ ਇਸ ਤਰ੍ਹਾਂ ਦੇ ਅਨੁਭਵ ਉਹਨਾਂ ਲੋਕਾਂ ਦੇ ਲਈ ਹੀ ਤੁਹਾਡੇ ਅੰਦਰ ਪੈਦਾ ਹੋਣਗੇ ਜਿਹੜੇ ਲੋਕ ਤੁਹਾਡੇ ਬਹੁਤ ਕਲੋਜ਼ਲੀ ਹਨ, ਬਹੁਤ ਨੇੜੇ ਹਨ, ਹਾਰਟਲੀ ਤੁਹਾਡੇ ਨਾਲ ਅਟੈਚ ਹਨ। ਜਦੋਂ ਤੁਹਾਡੀ ਊਰਜਾ ਊਰਜਾ ਇਸ ਤਾਲੂਏ ਦੇ ਉੱਤੇ, ਜਿਸ ਨੂੰ ਅਸੀਂ ਸਹਸਤਰਾ ਚੱਕਰ ਬੋਲਦੇ ਹਾਂ, ਕਰਾਊਨ ਚੱਕਰ ਬੋਲਦੇ ਹਾਂ, ਇੱਥੇ ਜਾ ਕੇ ਪ੍ਰਵੇਸ਼ ਕਰਦੀ ਹੈ, ਤਾਂ ਤਾਂ ਤੁਹਾਡੇ ਅੰਦਰ ਬ੍ਰਹਿਮੰਡ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਦੇ ਅਨੁਭਵ ਹੋਣੇ ਸ਼ੁਰੂ ਹੋ ਜਾਂਦੇ ਹਨ। ਬ੍ਰਹਿਮੰਡ ਵਿੱਚ ਕੀ ਵਾਪਰੇਗਾ, ਧਰਤੀ ਤੇ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ, ਭਵਿੱਖ ਵਿੱਚ ਕਿਸ ਤਰ੍ਹਾਂ ਦਾ ਬ੍ਰਹਿਮੰਡ ਹੋਵੇਗਾ, ਧਰਤੀ ਕਿਸ ਤਰ੍ਹਾਂ ਦੀ ਹੋਵੇਗੀ। ਆਗਿਆ ਚੱਕਰ ਤੇ ਸਹਸਤਰਾ ਚੱਕਰ ਇਹ ਚੀਜ਼ਾਂ ਨੂੰ ਰੀਪ੍ਰਜ਼ੈਂਟ ਕਰਦੇ ਹਨ। ਇਸੇ ਤਰ੍ਹਾਂ ਦੀਆਂ ਘਟਨਾਵਾਂ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਦੇ ਵਿੱਚ ਤੁਹਾਡੀ ਮਦਦ ਕਰਦੇ ਹਨ, ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਨੂੰ ਪੇਸ਼ ਕਰਦੇ ਹਨ, ਭਵਿੱਖ ਵਿੱਚ ਕੀ ਹੋਵੇਗਾ। ਸੋ ਬਹੁਤ ਸਾਰੀਆਂ ਹੋਰ ਕਾਫੀ ਗਹਿਰਾਈ ਦੇ ਨਾਲ ਜੇਕਰ ਅਸੀਂ ਧਿਆਨ ਦੇ ਵਿੱਚ ਉਤਰਦੇ ਹਾਂ, ਜਦੋਂ ਸਹਸਤਰਾ ਚੱਕਰ ਥੋੜ੍ਹਾ ਹੋਰ ਪਾਰ ਜਾਂਦੇ ਹਾਂ, ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਤੁਸੀਂ ਆਪਣੇ ਕੰਟਰੋਲ ਵਿੱਚ ਕਰਨ ਦੇ ਕਾਬਲ ਹੋ ਜਾਂਦੇ ਹੋ, ਕਿਉਂਕਿ ਇਹ ਮਨ ਦੀਆਂ ਹੀ ਸ਼ਕਤੀਆਂ ਹਨ। ਤੁਹਾਡਾ ਮਨ ਜਿਵੇਂ ਜਿਵੇਂ ਐਕਟਿਵ ਹੁੰਦਾ ਜਾਵੇਗਾ, ਤੁਹਾਡੇ ਨਿਊਰਨ ਜਿਵੇਂ ਜਿਵੇਂ ਐਕਟਿਵ ਹੁੰਦੇ ਜਾਣਗੇ, ਇਹ ਊਰਜਾ ਦਾ ਪ੍ਰਸਾਰ ਜਿਵੇਂ ਜਿਵੇਂ ਹੁੰਦਾ ਜਾਵੇਗਾ, ਤੁਸੀਂ ਬ੍ਰਹਿਮੰਡ ਦੀਆਂ ਸ਼ਕਤੀਆਂ ਨੂੰ ਕੰਟਰੋਲ ਕਰਨ ਦੇ ਕਾਬਲ ਹੋ ਜਾਂਦੇ ਹੋ। ਸੋ ਦੋਸਤੋ, ਇਸ ਤਰ੍ਹਾਂ ਦੇ ਅਨੁਭਵਾਂ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ, ਇਹਨਾਂ ਸ਼ਕਤੀਆਂ ਨੂੰ ਜਾਣਨਾ ਚਾਹੁੰਦੇ ਹੋ, ਤਾਂ ਧਿਆਨ ਕਰੋ, ਸਿਮਰਨ ਕਰੋ, ਆਪਣੇ ਮਨ ਨੂੰ ਸ਼ਾਂਤ ਕਰੋ, ਫਾਲਤੂ ਦੀਆਂ ਹਾ ਹਾ ਹੀ ਹੀ ਤੋਂ ਪਾਸੇ ਹੋਵੋ, ਹੰਕਾਰ ਤੋਂ ਪਾਸੇ ਹੋਵੋ, ਆਪਣੇ ਮਨ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਫਾਲਤੂ ਦੀ ਮੈਂ ਮੈਂ ਦੇ ਵਿੱਚ ਮੈਂ ਆਹ ਕਰ ਦੂੰ, ਉਹ ਕਰ ਦੂੰ, ਇਹ 'ਚ ਕੁਛ ਨਹੀਂ ਪਿਆ। ਇਹ ਚੀਜ਼ਾਂ ਬਰਬਾਦੀ ਲੈ ਕੇ ਆਉਣਗੀਆਂ ਤੁਹਾਡੀ ਜ਼ਿੰਦਗੀ 'ਚ, ਚੀਜ਼ਾਂ ਸਕੂਨ ਲੈ ਕੇ ਨਹੀਂ ਆਉਣਗੀਆਂ। ਧਿਆਨ 'ਚ ਉਤਰੋਗੇ ਤਾਂ ਤੁਹਾਡਾ ਜੀਵਨ ਸਵਰ ਜਾਵੇਗਾ। ਧਿਆਨ ਦੇ ਵਿੱਚ, ਧਿਆਨ ਤੋਂ ਭਾਵ ਇਹ ਨਹੀਂ ਤੁਸੀਂ ਸਾਧੂ ਸੰਤੀ ਬਣਨਾ, ਧਿਆਨ ਤੋਂ ਭਾਵ ਆਪਣੇ ਅਵਚੇਤਨ ਮਨ ਦੇ ਅੰਦਰ ਝਾਕਣਾ, ਆਪਣੇ ਮਨ ਦੀਆਂ ਗਹਿਰਾਈਆਂ ਨੂੰ ਸਮਝਣਾ। ਜਿਉਂ ਤੁਸੀਂ ਮਨ ਦੀਆਂ ਗਹਿਰਾਈਆਂ ਵਿੱਚ ਉਤਰੋਗੇ, ਤੁਹਾਡੇ ਜੀਵਨ ਦੇ ਵਿੱਚ ਇੱਕ ਕ੍ਰਾਂਤੀ ਆਵੇਗੀ, ਤੁਹਾਡੇ ਜੀਵਨ ਦੇ ਵਿੱਚ ਨਿਖਾਰ ਆਵੇਗਾ, ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੁਸੀਂ ਕੁਝ ਨਵਾਂ ਸਿਰਜਣ ਦੇ, ਨਵਾਂ ਕਰਨ ਦੇ ਕਾਬਲ ਹੋ ਜਾਓਗੇ, ਅਧਿਆਤਮਿਕ ਤੌਰ ਤੇ ਜਾਂ ਵਿਗਿਆਨਿਕ ਤੌਰ ਤੇ, ਐਜੂਕੇਸ਼ਨ ਲੈਵਲ ਦੇ ਤੌਰ ਤੇ ਜਾਂ ਸਮਾਜਿਕ ਤੌਰ ਤੇ ਤੁਸੀਂ ਕੁਝ ਨਵਾਂ ਸਿਰਜਣ ਦੇ ਕਾਬਲ ਹੋ ਜਾਓਗੇ। ਇਸ ਤਰ੍ਹਾਂ ਨਾਲ ਧਰਮ ਤੇ ਵਿਗਿਆਨ ਕੋਈ ਵੱਖੋ ਵੱਖ ਨਹੀਂ, ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਧਰਮ ਤੋਂ ਵਿਗਿਆਨ ਹੈ, ਵਿਗਿਆਨ ਤੋਂ ਹੀ ਧਰਮ ਹੈ। ਸੋ ਅੱਜ ਦੇ ਲਈ ਇੰਨਾ ਹੀ। ਮੈਨੂੰ ਆਸ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।